ਭੈਣ ਜੀ, ਤੁਸੀਂ ਅਗਲਿਆਂ ਨਾਲ ਕਰ ਲਈ ਗੱਲ? ਅੱਛਾ ਅੱਛਾ, ਕੀ ਆਂਦੇ ਫਿਰ? ਕੁੜੀ ਤੇ ਸੋਹਣੀ ਆ, ਮੇਰੇ ਮਨ ਨੂੰ ਚੰਗੀ ਲੱਗੀ ਓਦਾਂ। ਤਾਂ ਕਿਸੇ ਗੱਲ ਦਾ ਨਾ ਰੱਖੀਂ, ਜੋ ਕੁਝ ਹੈਗਾ ਵਾ, ਘਰ ਬਾਰ ਬਣਿਆ ਵਾ, ਪੈਲੀ ਜ਼ਮੀਨ ਜਿੰਨੀ ਵੀ ਆ, ਤੈਨੂੰ ਪਤਾ ਹੀ ਆ ਵੀ ਇੱਥੋਂ ਮੈਨੂੰ ਕਿੰਨੀ ਆਈ ਆ ਤੇ ਪਿੰਡ ਵੱਲੋਂ ਕਿੰਨੀ ਆਈ ਆ। ਤੇ ਕੋਈ ਗੱਲ ਨਹੀਂ, ਆਪਣੇ ਹਿਸਾਬ ਨਾਲ ਉਹਨੇ ਦੱਸਤਾ ਹੋਣਾ ਵਾ।
ਸੁਣਾਇਆ ਵੀ ਇੱਕ ਦਿਨ ਕਹੀ ਹੈ ਨਹੀਂ ਮੇਰੇ ਕੋਲ ਘਰ।
ਅੱਛਾ।
ਤੇ ਕਹੀ ਲੈਣ ਚਲ ਗਿਆ ਇੱਥੇ ਤੁਹਾਡੇ।
ਅੱਛਾ।
ਤੇ ਤੁਸੀਂ ਹੈ ਨਹੀਂ ਉਦਣ ਘਰ ਕੇ ਜਾਂ ਸੁੱਤੇ ਸੀ। ਤੇ ਤਾਈ ਨੇ ਮੈਨੂੰ ਬੜੀਆਂ ਵੱਧ ਘੱਟ ਗੱਲਾਂ ਕੀਤੀਆਂ।
ਹਾਂਜੀ ਹਾਂਜੀ ਭੈਣ ਜੀ, ਕੀਤੀ ਸੀ ਮੈਂ ਘਰ ਗੱਲ। ਦਲਜੀਤ ਨਹੀਂ ਮੰਨਦਾ, ਪਰ ਕੋਈ ਗੱਲ ਨਹੀਂ, ਮਨਾਉਣਾ ਤੇ ਮੈਂ ਹੀ ਆ ਉਹਨੂੰ। ਨਹੀਂ, ਕਹਿਣਾ ਉਹਨੇ ਕੀ ਆ, ਉਹ ਕਹਿੰਦਾ ਸੀ ਵੀ ਮੰਮੀ ਮੇਰਾ ਬਾਹਰ ਦਾ ਕੰਮ ਬਣ ਲੈਣ ਦੋ, ਫੇਰ ਮੈਂ ਵਿਆਹ ਕਰਵਾਉਂਗਾ। ਤੁਹਾਨੂੰ ਪਤਾ ਗਾੜੀ ਖਰਚੇ ਵੱਧ ਜਾਂਦੇ ਆ। ਫਿਰ ਮੈਂ ਉਹਨੂੰ ਸਮਝਾਇਆ ਵੀ ਕੋਈ ਗੱਲ ਨਹੀਂ, ਖਰਚੇ ਵੱਧ ਜਾਂਦੇ, ਅਸੀਂ ਕਾਹਦੇ ਵਾਸਤੇ ਆ, ਖਰਚੇ ਅਸੀਂ ਦਵਾਂਗੇ। ਆ ਭਾਜੀ ਨਾਲ ਵੀ ਕੀਤੀ ਗੱਲ, ਭਾਜੀ ਵੀ ਕਹਿਣ ਡੇ ਚੱਲ ਠੀਕ ਆ। ਭੈਣ ਜੀ, ਤੁਸੀਂ ਅਗਲਿਆਂ ਨਾਲ ਕਰ ਲਈ ਗੱਲ? ਅੱਛਾ ਅੱਛਾ, ਕੀ ਆਂਦੇ ਫਿਰ? ਅੱਛਾ, ਫੋਟੋ ਪਾਤੀ ਆ ਮੈਨੂੰ? ਚੱਲ ਕੋਈ ਗੱਲ ਨਹੀਂ, ਫਿਰ ਤੁਸੀਂ ਦੱਸ ਹੀ ਦਿੱਤਾ ਹੋਣਾ ਵਾ। ਸਾਰੀ ਗੱਲਬਾਤ ਖੋਲ ਕੇ ਦੱਸ ਦੇਣੀ ਸੀ ਵੀ ਇੰਨੀ ਪੈਲੀ ਆ, ਕੱਲਾ ਕੱਲਾ ਮੁੰਡਾ ਵਾ, ਹੋਰ ਕੋਈ ਭੈਣ ਭਰਾ ਹੈ ਨਹੀਂਗਾ, ਘਰ ਬਾਰ ਬਣਿਆ ਵਾ ਸਾਡਾ, ਉਹ ਤਾਂ ਤੁਹਾਨੂੰ ਪਤਾ ਹੀ ਆ, ਤੁਸੀਂ ਵੇਖਿਆ ਹੀ ਆ। ਆਹੋ ਭੈਣ ਜੀ, ਪਰਦਾ ਨਹੀਂ ਰੱਖਣਾ ਚਾਹੀਦਾ। ਕੱਲ ਨੂੰ ਰਿਸ਼ਤੇਦਾਰੀ ਬਣਨੀ ਆ, ਕੱਲ ਨੂੰ ਮੁੜ ਕੇ ਕੋਈ ਝੂਠ ਵਿੱਚੋਂ ਨਿਕਲੇ, ਬੰਦਾ ਚੰਗਾ ਨਹੀਂ ਲੱਗਦਾ। ਚਲੋ ਠੀਕ ਆ, ਜੇ ਦੱਸਤੀ ਤਾਂ ਵਧੀਆ ਗੱਲ ਹੀ ਆ। ਹੁਣ ਵੇਖ ਲਓ, ਮੈਂ ਤਾਂ ਤੁਹਾਡੇ ਸਿਰ ਤੇ ਰਿਸ਼ਤਾ ਕਰਨਾ ਵਾ। ਚਲ ਕੋਈ ਨਹੀਂ, ਮੈਂ ਫੋਟੋ ਵੇਖ ਕੇ ਨਾ ਦੱਸਦੀ ਆ ਤੁਹਾਨੂੰ, ਨਾਲੇ ਇਹਨਾਂ ਨੂੰ ਵਿਖਾਲਦੀ ਆ। ਠੀਕ ਆ, ਓਕੇ। ਕੁੜੀ ਤੇ ਸੋਹਣੀ ਆ, ਮੇਰੇ ਮਨ ਨੂੰ ਚੰਗੀ ਲੱਗੀ ਓਦਾਂ। ਚੱਲ ਕੋਈ ਨਹੀਂ, ਇੱਕ ਵਾਰ ਇਹਨਾਂ ਨੂੰ ਵੀ ਵਿਖਾ ਦਿੰਨੀ ਆ ਤੇ ਦਲਜੀਤ ਨੂੰ ਵੀ ਵਿਖਾ ਦਿੰਨੀ ਆ ਵੀ ਵੇਖ ਲਓ। ਹੁਣ ਧੀਆਂ ਮਾਪਿਆਂ ਦੇ ਘਰ ਏਦਾਂ ਦੀਆਂ ਹੀ ਹੁੰਦੀਆਂ ਵਾ, ਸਹੁਰੇ ਆਣ ਕੇ ਜਦੋਂ ਲਾਹੁਣ ਪਾਉਣ ਫੇਰ ਬਥੇਰਾ ਫਰਕ ਪੈ ਜਾਂਦਾ ਹੁੰਦਾ ਵਾ। ਵਿਖਾਲਦੀ ਆ ਇਹਨਾਂ ਨੂੰ।
ਹਾਂਜੀ ਹਾਂਜੀ, ਮੈਂ ਤੇ ਤਿਆਰ ਹੋ ਕੇ ਬੈਠਾ ਯਾਰ, ਅੱਧਾ ਘੰਟਾ ਹੋ ਗਿਆ। ਮੈਂ ਤੁਹਾਡਾ ਹੀ ਫੋਨ ਉਡੀਕਣ ਡਿਆ ਹਾਂ। ਹਾਂਜੀ ਹਾਂਜੀ, ਚਲੋ ਕੋਈ ਨਹੀਂ, ਮੈਂ ਆ ਜਾਨਾ ਵਾ ਅੱਡੇ ਤੇ। ਠੀਕ ਆ, ਠੀਕ ਆ, ਚਲੋ ਠੀਕ ਆ, ਆ ਜਾਨਾ ਫਿਰ ਮੈਂ ਅੱਡੇ ਤੇ ਆ ਜਾਨਾ, ਤੁਸੀਂ ਖਲੋ ਉੱਥੇ 2 ਮਿੰਟ। Okay, okay.
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਭੈਣ ਜੀ ਨੇ ਦੱਸ ਪਾਈ ਆ ਰਿਸ਼ਤੇ ਬਾਰੇ।
ਹਾਂਜੀ। ਆਹ ਦੱਸਿਆ ਤੇ ਹੈਗਾ।
ਉਹਨਾਂ ਨੇ ਫੋਟੋ ਪਾਈ ਆ, ਵੇਖ ਲਓ, ਕੁੜੀ ਤੁਹਾਡੇ ਪਸੰਦ ਆ? ਮੇਰੇ ਤੇ ਪਸੰਦ ਆ, ਮੈਨੂੰ ਚੰਗੀ ਲੱਗੀ ਆ।
ਸੋਹਣੀ ਆ।
ਬਹੁਤ ਵਧੀਆ।
ਠੀਕ ਆ ਨਾ? ਦਲਜੀਤ ਨੂੰ ਵਿਖਾ ਦੂੰਗੀ ਇੱਕ ਵਾਰ।
ਓਏ ਆਹੋ, ਉਹਨੂੰ ਵਿਖਾ ਲਾ, ਫੇਰ ਨਾ ਨਾ ਕਹੇ ਵੀ ਮੇਰੇ ਪਸੰਦ ਨਹੀਂ ਆ ਜਾਂ ਕਿੱਦਾਂ ਵਾ।
ਆਹ ਬਾਕੀ ਮੈਂ ਸਾਰਾ ਕੁਝ ਉਹਨੂੰ ਕਹਿ ਤਾ ਸੀ, ਮੈਂ ਕਿਹਾ ਅਗਲਿਆਂ ਨੂੰ ਦੱਸਦੀ ਵੀ ਜੋ ਕੁਛ ਸਾਡੇ ਕੋਲ ਹੈਗਾ ਵਾ, ਕੱਲ ਨੂੰ ਨਾ ਝੂਠ ਨਾ ਨਿਕਲੇ ਕਿਸੇ ਗੱਲ ਦਾ ਵੀ।
ਅੱਛਾ। ਓਏ ਉਹਨੂੰ ਕਹੀਂ ਵੀ ਝੂਠ ਨਹੀਂ ਬੋਲਣਾ, ਜੋ ਜੋ ਸਾਡੇ ਕੋਲ ਹੈਗਾ ਤੂੰ ਉਹਨਾਂ ਨੂੰ ਦੱਸ ਦੇ ਕੁੜੀ ਵਾਲਿਆਂ ਨੂੰ।
ਹਾਂਜੀ।
ਠੀਕ ਹੈ ਕਿ ਨਹੀਂ? ਇਹ ਨਾ ਵੀ ਪੰਜਾਂ ਸੱਤਾਂ ਕਿੱਲਿਆਂ ਦਾ ਝੂਠ ਮਾਰਿਆ ਹੋਏ ਤੇ ਇੱਥੇ ਮੁੜ ਕੇ ਘੱਟ ਨਿਕਲਣ।
ਨਹੀਂ ਨਹੀਂ, ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਸੱਚੀ ਗੱਲ ਦੱਸ ਤੂੰ। ਆਂਦੀ ਕੋਈ ਗੱਲ ਨਹੀਂ, ਮੈਨੂੰ ਪਤਾ ਹੀ ਆ। ਤੇ
ਬਾਕੀ ਮਰਜ਼ੀ ਉਹਨਾਂ ਦੀ, ਰਿਸ਼ਤਾ ਕਰਨਾ ਨਹੀਂ ਕਰਨਾ, ਠੀਕ ਹੈ ਕਿ ਨਹੀਂ?
ਨਾਲੇ ਧੀ ਵਾਲੇ ਸਾਰੀ ਪੁੱਛ ਦੱਸ ਕਰਕੇ ਫੇਰ ਹੀ ਕਰਦੇ ਹੁੰਦੇ ਆ, ਕੱਲਾ ਵਿਚੋਲੇ ਦੇ ਸਿਰ ਤੇ ਵੀ ਨਹੀਂ ਰਹਿੰਦੇ ਵੀ ਜੋ ਵਿਚੋਲੇ ਨੇ ਕਹਿ ਤਾ ਤਾਂ ਉਹ ਮੰਨ ਲਿਆ।
ਉਹ ਕਈ ਰਮਨ ਫਸ ਜਾਂਦੇ ਆ ਨਾ।
ਨਹੀਂ, ਅੱਜ ਕੱਲ ਦੁਨੀਆ ਸਿਆਣੀ ਆ, ਉਹਨਾਂ ਨੂੰ ਪਤਾ ਵਾ ਵੀ ਇਹ ਕੰਮ ਬੜੇ ਔਖੇ ਆ। ਅੱਜ ਕੱਲ ਨਾ ਨਸ਼ੇ ਪੱਤੇ ਬੜੇ ਆ, ਤਾਂ ਕਰਕੇ ਲੋਕੀ ਨਾ ਪੁੱਛ ਪੜਤਾਲ ਕਰਕੇ ਫੇਰ ਹੀ ਧੀ ਪੁੱਤ ਦਾ ਰਿਸ਼ਤਾ ਕਰਦੇ ਆ।
ਆਹੋ, ਇਹ ਤਾਂ ਗੱਲ ਤੇਰੀ ਠੀਕ ਆ।
ਹਾਂ, ਤੇ ਤੁਸੀਂ ਜਾਣਾ ਵਾ ਸ਼ਹਿਰ ਨੂੰ?
ਓਏ ਆਹੋ, ਡਿਆ ਮੁੰਡਾ ਦੋਸਤ ਫੋਨ ਕਰਨ।
ਤੇ ਫੇਰ ਤੁਸੀਂ ਉੱਥੇ ਲੇਟ ਹੋ ਜਾਣਾ, ਦੋ ਫੁਲਕੇ ਖਾ ਹੀ ਜਾਂਦੇ।
ਨਹੀਂ, ਮੈਂ ਆਣ ਕੇ ਛਕੂੰਗਾ ਹੁਣ। ਉਹਦੇ ਵਿਚਾਰੇ ਅੱਡੇ ਤੇ ਖਲੋ ਕੇ ਫੋਨ ਕਰਨ ਡੇ ਆ।
ਆਣ ਕੇ ਤੇ ਉਹ ਤਾਂ ਅੱਡੇ ਤੇ ਖਲੋਤੇ ਆ, ਪਰ ਕਿੰਨੇ ਲੇਟ ਹੋ ਜਾਣਾ ਤੁਸੀਂ ਤੇ ਭੁੱਖੇ ਚੱਲ ਜਾਣਾ ਵਾ।
ਚੱਲ ਕੋਈ ਨਹੀਂ, ਉੱਥੋਂ ਮੈਂ ਸ਼ਹਿਰੋਂ ਖਾ ਖੂ ਲੈਣਾ। ਉਹ ਰਮਨ, ਰਿਸ਼ਤੇ ਦੀ ਤੇ ਤਾਂ ਗੱਲ ਛੇੜ ਕੇ ਬਹਿ ਗਈ ਆਪਣੀ ਭੈਣ ਨਾਲ। ਕੁੜੀ ਦਾ ਪਿੰਡ ਪੀੜ ਤੇ ਪੁੱਛਣਾ ਸੀ ਵੀ ਕਿਹੜਾ ਵਾ, ਕਿੰਨੀ ਪੜ੍ਹੀ ਆ, ਕੀ ਕਰਦੀ ਰਹੀ ਆ, ਕੀ ਨਹੀਂ। ਫੇਰ ਅਸੀਂ ਰਿਸ਼ਤਾ ਕਰਨਾ, ਇਦਾਂ ਥੋੜਾ ਕਰ ਦੇਣਾ ਸੀ ਵੀ ਭੈਣ ਨੇ ਕਰਾ ਦਿੱਤਾ ਤੇ ਅਸੀਂ ਕਰ ਲਿਆ ਰਿਸ਼ਤਾ।
ਉਹ ਕੋਈ ਗੱਲ ਨਹੀਂ, ਫਿਕਰ ਕਿਉਂ ਕਰਦੇ ਜੇ? ਮੈਂ ਸਾਰੀ ਗੱਲਬਾਤ ਕੀਤੀ ਆ। ਮੈਤੇ ਲਾਗੇ ਪਿੰਡ ਵਾ, ਜਿੱਥੇ ਦਲਜੀਤ ਦੇ ਨਾਨਕੇ ਆ ਨਾ, ਲਾਗੇ ਪਿੰਡ ਵਾ।
ਪਰ ਰਮਨ, ਭਾਵੇਂ ਤੇਰੀ ਭੈਣ ਹੀ ਰਿਸ਼ਤਾ ਕਰਾਉਣ ਡਈ ਆ ਨਾ, ਤੂੰ ਫੇਰ ਵੀ ਉਹਦੇ ਕੋਲ ਪਤਾ ਕਰ ਵੀ ਕੁੜੀ ਦਾ ਪਿੰਡ ਕਿਹੜਾ ਵਾ। ਮੈਨੂੰ ਇਹ ਆ ਵੀ ਆਪਣੀ ਯਾਰੀ ਦੋਸਤੀ ਉੱਧਰ ਹੈਗੀ ਆ, ਪਤਾ ਕਰ ਲਾਂਗੇ, ਠੀਕ ਹੈ ਕਿ ਨਹੀਂ, ਵੀ ਉਹ ਕਿੱਦਾਂ ਦੇ ਬੰਦੇ ਤੇ ਕਿੱਦਾਂ ਦੇ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਡੈਡੀ ਜੀ, ਕਿਹੜੀਆਂ ਗੱਲਾਂ ਕਰੀ ਜਾਂਦੇ ਆ?
ਦਲਜੀਤ, ਤੂੰ ਕਿੱਥੋਂ ਆਇਆ ਵਾ?
ਉਹ ਪੁੱਤ,
ਮੰਮੀ, ਬਾਹਰ ਖਲੋਤਾ ਸੀ, ਫੋਨ ਆਇਆ ਏਜੰਟ ਦਾ।
ਹਾਂ, ਅੱਛਾ,
ਪਰਸੋਂ ਮੈਡੀਕਲ ਆ ਜਾਂਦਾ।
ਚੱਲ ਠੀਕ ਆ।
ਹਾਂਜੀ।
ਆ ਤਾਂ ਮੈਨੂੰ ਬੜੀ ਫਿਕਰ ਸੀ, ਫਿਕਰ ਲੱਥ ਗਈ ਆ।
ਉਹ
ਚੱਲ ਇੱਕ ਫਿਕਰ ਤੇ ਲੱਥ ਗਈ ਆ। ਤੇ ਤੈਨੂੰ ਮੈਂ ਦੱਸਦੀ ਆ ਵੀ ਮਾਸੀ ਤੇਰੀ ਦਾ ਫੋਨ ਆਇਆ ਸੀ, ਉਹਨੇ ਕੁੜੀ ਦੀ ਫੋਟੋ ਪਾਈ ਆ, ਤੈਨੂੰ ਮੈਂ ਵਿਖਾ ਦਿੰਨੀ ਆ।
ਹਾਂਜੀ।
ਸਾਨੂੰ ਤੇ ਚੰਗੀ ਲੱਗੀ ਆ, ਤੇ ਆਲਾ ਤੂੰ ਵੇਖ ਲੈ ਹੁਣ।
ਮੰਮੀ, ਜੇ ਤੁਹਾਨੂੰ ਠੀਕ ਲੱਗੀ ਹੈ ਤਾਂ ਫਿਰ ਠੀਕ ਹੈ ਕੁੜੀ, ਵੇਖ ਲਓ, ਕੋਈ ਗੱਲ ਨਹੀਂ, ਪਰ ਮੈਂ ਨਾ ਬਾਹਰ ਚੱਲ ਜਾਣਾ ਪਹਿਲਾਂ, ਠੀਕ ਆ?
ਨਹੀਂ ਨਹੀਂ, ਅਸੀਂ ਤੇਰਾ ਵਿਆਹ ਕਰਕੇ ਨਾ ਬਾਹਰ ਫੇਰ ਹੀ ਘੱਲਣਾ ਵਾ। ਫੇਰ ਕੀ ਪਤਾ ਤੂੰ 2 ਸਾਲਾਂ ਨੂੰ ਆਉਣਾ ਵਾ ਕਿ 3 ਸਾਲਾਂ ਨੂੰ ਆਉਣਾ ਵਾ, ਫੇਰ ਅਸੀਂ ਵੇਂਦੇ ਰਵਾਂਗੇ।
ਉਹ ਨਾਲੇ ਮਾਸੀ ਤੇਰੀ ਕਹਿਣ ਡਈ ਸੀ ਕੁੜੀ ਨੇ BA ਕੀਤੀ ਆ,
ਠੀਕ ਹੈ।
ਪੜ੍ਹੀ ਲਿਖੀ ਆ, ਬਹਿਣ ਖਲੋਣ ਦਾ ਉਹਨੂੰ ਪਤਾ ਵਾ,
ਪਰਿਵਾਰ ਵਧੀਆ ਬਣਦੀ।
ਪੜ੍ਹਿਆ ਲਿਖਿਆ ਪਰਿਵਾਰ ਵਾ ਉਹ।
ਚਲੋ ਵੇਖ ਲਓ ਫਿਰ ਤੁਸੀਂ ਜਿੱਦਾਂ ਕਰਨੀ ਆ, ਕੋਈ ਗੱਲ ਨਹੀਂ।
ਤੇ ਰੱਖ ਲਈਏ ਫਿਰ ਵੇਖਾ ਵਿਖਾਈ ਦਾ ਪ੍ਰੋਗਰਾਮ।
ਇਹ ਤੁਸੀਂ ਵੇਖਣਾ ਵੱਡਿਆਂ ਨੇ, ਮੈਨੂੰ ਕੀ ਪਤਾ ਹੁਣ।
ਉਹ ਪਤਾ ਹੁਣ ਤੈਨੂੰ ਤੇਰੀ ਸਲਾਹ ਲੈਣੀ ਆ ਕਿ ਨਹੀਂ ਲੈਣੀ।
ਜੇ ਤੁਸੀਂ ਇੰਨਾ ਜ਼ੋਰ ਪਾਉਣਾ ਫਿਰ ਕਰਨਾ ਪੈਣਾ, ਕੀ ਕਰਨਾ ਫਿਰ ਹੁਣ?
ਚੱਲ ਕੋਈ ਨਹੀਂ, ਫਿਰ ਕਰੀ ਆਪਣੀ ਭੈਣ ਨੂੰ ਫੋਨ ਵੀ ਦਿਨ ਰੱਖ ਲਾ ਤੇ ਵੇਖਾ ਵਿਖਾਈ ਕਰ ਲਈਏ ਫਿਰ ਕਿਸੇ ਦਿਨ।
ਚੱਲ ਕੋਈ ਨਹੀਂ, ਮੈਂ ਉਹਨੂੰ ਕਹਿ ਦਿੰਨੀ ਆ ਵੀ ਅਗਲਿਆਂ ਨਾਲ ਸਾਰੀ ਗੱਲਬਾਤ ਕਰ ਲਾ ਤੂੰ।
ਪਰਸੋਂ ਦਾ ਨਾ ਰੱਖਿਓ, ਪਰਸੋਂ ਮੈਂ ਜਾਣਾ ਮੈਡੀਕਲ ਤੇ।
ਚੱਲ ਕੋਈ ਨਹੀਂ, ਮੈਡੀਕਲ ਕਰਵਾਇਆ ਸੀ, ਬਾਅਦ ਚ ਰੱਖ ਲਾਂਗੇ, ਐਡੀ ਵੀ ਕਿਹੜੀ ਕਾਹਲੀ ਪਈ ਆ।
ਠੀਕ ਹੈ, ਚਲੋ ਕੋਈ ਗੱਲ ਨਹੀਂ।
ਠੀਕ ਆ ਨਾ? ਕੋਈ ਨਹੀਂ, 2-4 ਦਿਨ ਠਹਿਰ ਕੇ ਰੱਖ ਲਾਂਗੇ, ਉਹਨੂੰ ਦੱਸ ਦਿੰਨੇ ਆ ਏਦਾਂ।
ਠੀਕ ਹੈ, ਠੀਕ ਹੈ।
ਦੱਸਦਿਆਂ ਨੂੰ ਵੀ ਮੁੰਡੇ ਨੂੰ ਵਿਖਾਈ ਫੋਟੋ ਤੇ ਮੁੰਡਾ ਕਹਿੰਦਾ ਵੀ ਠੀਕ ਆ।
ਹੂੰ, ਚਲੋ ਠੀਕ ਵਾ।
ਚਲੋ ਤੁਸੀਂ ਮਾਂ ਪੁੱਤ ਮਾਰੋ ਗੱਪਾਂ ਛੱਪਾਂ ਤੇ ਮੈਂ ਸ਼ਹਿਰੋਂ ਹੋ ਕੇ ਆਇਆ ਜੀ।
ਦਲਜੀਤ, ਵੇਖ ਲਾ, ਤੈਨੂੰ ਸਭ ਕੁਝ ਮਨਜ਼ੂਰ ਆ ਨਾ, ਤੇਰੇ ਸਿਰ ਤੇ ਗੱਡੀ ਚੱਲਣੀ ਆ।
ਇਹ ਮੰਮੀ ਠੀਕ ਹੈ, ਕੋਈ ਗੱਲ ਨਹੀਂ, ਪਰ ਇੱਕ ਗੱਲ ਵਾ, ਹੁਣ ਸਭ ਕੁਝ ਸੱਚ ਦੱਸ ਦੇਣਾ ਤੁਸੀਂ।
ਮੈਂ ਤਾਂ ਤੇਰੀ ਮਾਸੀ ਨੂੰ ਦੱਸਤਾ ਵਾ, ਮੈਂ ਕਿਹਾ ਪਰਦਾ ਕਿਸੇ ਗੱਲ ਦਾ ਨਾ ਰੱਖੀ, ਜੋ ਕੁਝ ਹੈਗਾ ਵਾ, ਘਰ ਬਾਰ ਬਣਿਆ ਵਾ, ਪੈਲੀ ਜ਼ਮੀਨ ਜਿੰਨੀ ਵੀ ਆ, ਤੈਨੂੰ ਪਤਾ ਹੀ ਆ ਵੀ ਇੱਥੋਂ ਮੈਨੂੰ ਕਿੰਨੀ ਆਈ ਆ ਤੇ ਪਿੰਡ ਵੱਲੋਂ ਕਿੰਨੀ ਆਈ ਆ, ਤੇ ਕੋਈ ਗੱਲ ਨਹੀਂ, ਆਪਣੇ ਹਿਸਾਬ ਨਾਲ ਉਹਨੇ ਦੱਸਤਾ ਹੋਣਾ ਵਾ।
ਆਹ ਤੇ ਪੈਲੀ ਦੇ ਸਿਰ ਨੂੰ ਰਿਸ਼ਤਾ ਹੋਣ ਡਿਆ ਵਾ, ਤੇ ਲਵਲੀ ਵਾਂਗੂ 2 ਕਿੱਲੇ ਹੁੰਦੇ ਤੇ ਫਿਰ ਕਿੱਥੇ ਹੋਣਾ ਸੀ?
ਆਹ ਤੇ ਹੋਰ ਉਹੀ ਤਾਂ ਗੱਲ ਵਾ। ਹੁਣ ਨਾ ਤੂੰ ਆਪਣਾ ਮਨ ਪੱਕਾ ਕਰ ਲਾ, ਠੀਕ ਵਾ ਨਾ? ਤੇ ਚੱਲ ਮੈਂ ਰੋਟੀ ਲੈ ਕੇ ਆਵਾਂ ਤੇਰੇ ਵਾਸਤੇ।
ਚਲੋ ਠੀਕ ਆ। ਕੁੜੀ ਤੇ ਸੋਹਣੀ ਆ, ਚੱਲ ਇਹ ਆ ਵੀ ਰਿਸ਼ਤਾ ਹੋ ਜਾਊਗਾ ਤੇ ਵਧੀਆ ਵਾ। ਡੈਡੀ, ਗਏ ਨੀ ਸ਼ਹਿਰ ਤੁਸੀਂ?
ਉਹ ਪੁੱਤ, ਮੈਂ ਜਾਣਾ ਸੀ ਤੇ ਜਿਨ੍ਹਾਂ ਦੇ ਨਾਲ ਜਾਣਾ ਸੀ ਉਹਨਾਂ ਨੂੰ ਥੋੜਾ ਕਿਤੇ ਕੰਮ ਪੈ ਗਿਆ ਵਾ।
ਅੱਛਾ।
ਤੇ ਉਹ ਕਹਿੰਦੇ ਜਾਂਦੇ ਜਾਂਦੇ ਤੈਨੂੰ ਆਵਾਜ਼ ਮਾਰ ਲਾਂਗੇ, ਤੇ ਮੈਂ ਕਿਹਾ ਚੱਲ ਪੱਠੇ ਢੱਕ ਜਾਂਦੇ ਉਹਨਾਂ ਚਿਰ, ਕੀ ਕਰਨਾ।
ਉਹ ਠੀਕ ਹੈ, ਠੀਕ ਹੈ, ਮੈਂ ਵੀ ਵੇਖਣ ਆਇਆ ਸੀ ਗਾਈਆਂ ਲਈ।
ਅੱਛਾ।
ਹਾਂਜੀ, ਉਹ ਫਿਰ ਤੁਸੀਂ ਪਹਿਲਾਂ ਇੱਥੇ ਖਲੋਤੇ ਵੇਖਿਆ ਤੁਹਾਨੂੰ ਮੈਂ, ਤੇ ਮੈਂ ਇੱਧਰ ਜਾਣਾ ਫਿਰ।
ਪੱਠੇ ਦਿੱਤੇ ਪਾਤੇ ਇਹਨਾਂ ਨੂੰ ਕਿ ਪਾਉਣ ਵਾਲੇ?
ਹਾਂਜੀ, ਨਹੀਂ, ਪਾਤੇ ਹੀ ਪਾਤੇ ਹੀ, ਪਾ ਕੇ ਫੇਰ ਹੀ ਨਹਾਤਾ ਸੀ ਮੈਂ।
ਅੱਛਾ, ਚੱਲ ਵਧੀਆ ਕੀਤਾ ਜੀ।
ਹਾਂਜੀ, ਤੇ ਮੈਂ ਤੁਹਾਡੇ ਵੱਲ ਆਇਆ ਸੀ।
ਹਾਂਜੀ।
ਹੁਣ ਉਧਰ ਬਾਹਰ ਵਾਲੇ ਵੀ ਪੈਸੇ ਲੱਗਣੇ ਆ।
ਪੁੱਤ, ਪੈਸੇ ਤੇ ਲੱਗਣੇ ਹੀ ਆ ਬਾਹਰ ਵਾਸਤੇ।
ਜਾਂ 20-25 ਲੱਖ ਲੱਗ ਜਾਣਾ ਤੁਹਾਨੂੰ ਮੈਂ ਕੈਨੇਡਾ ਦਾ।
ਲੱਗ ਜਾਣਾ ਇਹਨਾਂ ਦੇ।
ਹੁਣ ਵਿਆਹ ਦੇ ਵੀ 10-12 ਲੱਖ ਲਾਉਣਾ ਹੀ ਪੈਣਾ, ਜੇ ਤੁਸੀਂ ਵਿਆਹ ਲੋ ਕਹਿਣ ਦੇ ਉਹਦੇ।
ਉਹ ਵਿਆਹ, ਮੇਰੀ ਗੱਲ ਸੁਣ, ਮੈਂ ਤਾਂ ਨਹੀਂ ਮੰਨਦਾ, ਹੁਣ ਤੇਰੀ ਮਾਂ ਹੀ ਕਹੀ ਜਾਂਦੀ ਆ ਕਿ ਚੱਲ ਘਰ 'ਚ ਰੌਣਕ ਹੋ ਜਾਊਗੀ, ਤੇ ਮੈਂ ਕਿਹਾ ਚੱਲ ਜੇ ਤੂੰ ਜ਼ਿਆਦਾ ਕਹਿੰਦੀ ਤਾਂ ਫਿਰ ਕਰ ਲੈਂਦੇ ਆ, ਫਿਰ ਕੀ ਕਰਨਾ।
ਮੈਂ ਤਾਂ ਹੀ ਤੁਹਾਨੂੰ ਕਹਿਣ ਡਿਆ ਬਾਅਦ ਚੋਂ ਕਰ ਲੈਂਦੇ। ਚਲੋ ਕਰ ਤੇ ਲੈਂਦੇ, ਮੈਂ ਨਾ ਇਦਾਂ ਹੀ ਕਰਦੇ ਆ।
ਹੂੰ।
ਇੰਨੇ ਪੈਸੇ ਕਿਉਂ ਘਰੋਂ ਕੱਢਣੇ ਆਪਾਂ, ਲਿਮਟ ਬਣਾ ਲਈਏ, ਐਵੇਂ ਲੋਕਾਂ ਦੇ ਅੱਖਾਂ ਅੱਗੇ ਆਵਾਂਗੇ।
ਗੱਲ ਤੇ ਦਲਜੀਤ ਤੇਰੀ ਠੀਕ ਆ।
ਲਿਮਟ ਬਣਾ ਲਈਏ, 5-7 ਲੱਖ ਦੀ ਬਣਾਈਏ ਭਾਵੇਂ।
ਲਿਮਟ ਬਣਾ ਲੈਂਦੇ ਆ ਤੇ ਨਾਲੇ ਲਵਲੀ ਨੂੰ ਇਹ ਪਤਾ ਹੋਊਗਾ ਵੀ ਇਹਨਾਂ ਨੇ ਪੈਲੀ ਤੇ ਚੁੱਕੇ ਆ ਪੈਸੇ।
ਉਹਨੂੰ ਵੀ ਹੋ ਜਾਊਗਾ, ਉਹਨੂੰ ਆਪਾਂ ਪੈਸੇ ਦਿੰਦੇ ਫਿਰਦੇ ਸੀ, ਇਹ ਤਾਂ ਹੋ ਜਾਊਗਾ ਨਾ ਵੀ ਲੋਕਾਂ ਕੋਲ ਚੁੱਕ ਕੇ ਦਿੰਦੇ ਸੀ।
ਠੀਕ ਆ ਕਿ ਨਹੀਂ?
ਹਨਾ।
ਤੇ ਇਹ ਗੱਲ ਤੇਰੀ ਠੀਕ ਆ, ਫਿਰ ਲਿਮਟ ਪੁੱਤ ਬਣਾ ਲੈਂਦੇ ਆ।
ਹਾਂਜੀ, ਤੁਸੀਂ ਕਰੋ, ਜਾਣਾ ਹੀ ਹੈ ਸ਼ਹਿਰ।
ਆਹ ਜਾਣਾ ਤਾਂ ਮੈਂ ਹੈ ਹੀ ਆ।
ਵੇਖ ਲਿਓ ਮਾੜੀ ਜਿਹੀ ਉੱਥੇ ਤਹਿਸੀਲੇ ਜਾ ਕੇ ਕੀ ਕੀ ਚਾਹੀਦੇ ਕਾਗਜ਼ ਪੱਤਰ।
ਚੱਲ ਮੈਂ ਪੁੱਛ ਕੇ ਆਊਂਗਾ ਉਹਨਾਂ ਨੂੰ।
ਹਨਾ।
ਆਹ ਵੀ ਕੀ ਕੀ ਚਾਹੀਦਾ, ਬੈਂਕ 'ਚ ਪਤਾ ਕਰਨਾ ਪੈਣਾ ਨਾ।
ਹਾਂਜੀ, ਅਰੇ ਝੋਨਾ ਵੀ ਆਏ ਨਾ ਉਦੋਂ ਨੂੰ।
ਉਹ ਚਲੋ ਕੋਈ ਨਾ ਕੋਈ ਹੱਲ ਕਰਦੇ ਆ।
ਨਾਲੇ ਇੱਕ ਗੱਲ ਹੋਰ ਡੈਡ ਜੀ, ਮੈਂ ਲਵਲੀ ਨੂੰ ਸੱਦਣਾ ਵਿਆਹ ਤੇ।
ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ ਤੇਰਾ?
ਉਹ ਕਿਉਂ?
ਉਹਨਾਂ ਨੇ ਸਾਨੂੰ ਸੱਦਿਆ ਸੀ ਵਿਆਹ ਤੇ?
ਉਹ ਸੱਦਿਆ ਸੀ, ਮੈਨੂੰ ਘਰ ਆ ਕੇ ਕਹਿਣਾ ਹੁੰਦਾ ਰਿਹਾ ਵਾ।
ਆ ਕਹਿਣ ਆਉਂਦਾ ਰਿਹਾ ਇੱਥੇ ਆ ਕੁੜੀ ਫੇਰਾ ਪਾ ਕੇ ਚਲ ਗਈ ਆ, ਉਹਨਾਂ ਇੱਕ ਵਾਰੀ ਨਹੀਂ ਸਾਡੇ ਵੱਲ ਝਾਤੀ ਮਾਰੀ ਵੀ ਹੈਗੇ ਆ ਤਾਏ ਹੋਣੀ ਕਿ ਨਹੀਂ ਹੈਗੇ।
ਤੁਹਾਨੂੰ ਕਿਹੜਾ ਨਹੀਂ ਸੱਦਿਆ, ਤੁਸੀਂ ਆਪ ਨਹੀਂ ਗਏ। ਉਹ ਤੁਸੀਂ ਆਪ ਹੀ ਨਹੀਂ ਗਏ।
ਉਹ ਨਹੀਂ, ਹੋਰ ਕੋਈ ਕੰਮ ਦੱਸ, ਇਹ ਨਹੀਂ ਗੱਲ ਬਣਨੀ ਤੇਰੀ।
ਮੈਂ ਉਹਨੂੰ ਸੱਦ ਲੈਣਾ ਵਾ, ਮੈਂ ਘਰ ਜਾ ਕੇ ਕਹਿਣਾ ਉਹਨੂੰ ਵੀ ਜਾਣਾ ਠਾਕਾ ਤੇ।
ਤੈਨੂੰ ਮੈਂ ਇੱਕ ਵਾਰੀ ਕਹਿ ਤਾ ਨਾ ਵੀ ਨਹੀਂ ਖਾਣਾ ਨੂੰ।
ਉਹ ਚਲੋ ਠੀਕ ਹੈ, ਤੁਸੀਂ ਤਾਂ ਨਾ ਇਹੀ ਕੰਮ ਕਰਦੇ ਰਹਿੰਦੇ ਬਸ।
ਇਹੋ ਕੰਮ ਕਰਦੇ ਰਹਿੰਦੇ ਆ, ਸਲਾਹ ਲੈਣ ਆਇਆ ਵੇ। ਉਹਨਾਂ ਨੇ ਸਾਨੂੰ ਸੱਦਿਆ ਨਹੀਂ, ਪੁੱਛਿਆ ਨਹੀਂ। ਉਹ ਜੋ ਭੂਆ ਕਹੀ ਜਾਂਦੀ ਉਹ ਕਰੀ ਜਾਂਦੇ ਆ। ਉਹ ਕੁੜੀ ਆਈ ਫੇਰਾ ਪਾਉਣ, ਭਾਵੇਂ ਅਸੀਂ ਲੜੇ ਸੀ ਭਾਵੇਂ ਝਗੜੇ ਸੀ, ਪਰ ਇੱਕ ਵਾਰੀ ਤੇ ਸਾਡੇ ਘਰ ਆਉਂਦੀ ਵੀ ਤਾਇਆ ਜੀ ਤੁਸੀਂ ਆਏ ਨਹੀਂ ਆ। ਅਗਲਾ ਝਾਤੀ ਨਹੀਂ ਮਾਰੀ ਸਾਡੇ ਘਰ ਤੱਕ। ਇਹ ਉਹਨੂੰ ਸੱਦਣ ਡਿਆ, ਬਰਾਤੇ ਖਾਣ ਡਿਆ ਉਹਨੂੰ।
ਲੈ ਤਾਇਆ ਇੱਥੇ ਖਲੋ ਕੇ ਕੀ ਕਰਨ ਡਿਆ? ਪੁੱਛਣਾ ਭਲਾ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ ਲਵਲੀ, ਕੀ ਹਾਲ ਆ ਪੁੱਤ?
ਹੋਰ ਸੁਣਾਓ, ਠੀਕ ਠਾਕ?
ਬਸ ਵਧੀਆ ਵਧੀਆ।
ਇੱਥੇ ਖਲੋਤੇ ਜੇ?
ਓਏ ਆ ਯਾਰ, ਇੱਥੇ ਪਾਣੀ ਨਹੀਂ ਸੀ ਚੜ੍ਹਨ ਡਿਆ।
ਅੱਛਾ।
ਤੇ ਮੈਂ ਕਿਹਾ ਚੜ੍ਹ ਜਾਂਦਾ, ਫਿਰ ਪਰਲੇ ਪਾਸੇ ਮੋੜ ਜਾਂਦਾ ਵਾ ਪਾਣੀ।
ਠੀਕ ਹੈ ਠੀਕ ਹੈ। ਛੱਡੀ ਹੈ ਮੋਟਰ?
ਆਹੋ, ਮੋਟਰ ਚੱਲਣ ਡਈ ਆ।
ਤੇ ਪੱਗ ਪੁੱਗ ਬੱਧੀ ਚੱਲੇ ਕਿਤੇ?
ਉਹ ਮੈਨੂੰ ਆਹ ਕੰਮ ਸੀ ਯਾਰ ਦੋਸਤ ਨੂੰ।
ਹੂੰ ਹੂੰ।
ਤੇ ਉਹ ਡੇ ਫੋਨ ਕਰਨ, ਕਹਿੰਦੇ ਵੀ ਜਾਣਾ ਵਾ ਕਿਤੇ।
ਆਹੋ, ਮੈਂ ਉਧਰ ਲੱਭਣ ਡਿਆ ਸੀ ਤੇ ਮੈਂ ਕਿਹਾ ਚੱਲ ਉਧਰ ਹੋਣੇ ਆ ਹਵੇਲੀ, ਤੇ ਮੈਂ ਫਿਰ ਆਊਂ ਆ ਗਿਆ ਤੁਹਾਡੇ ਵੱਲ ਵੇਖ ਕੇ।
ਕੋਈ ਕੰਮ ਸੀ ਪੁੱਤ?
ਉਹ ਕੰਮ ਤਾਇਆ ਜੀ ਕੀ ਹੋਣਾ ਵਾ।
ਅੱਛਾ।
ਮੈਂ ਇਹੋ ਦੱਸਣ ਆਇਆ ਵੀ ਇੱਕ ਦਿਨ ਕਹੀ ਹੈ ਨਹੀਂ ਮੇਰੇ ਕੋਲ ਘਰ।
ਅੱਛਾ।
ਤੇ ਕਹੀ ਲੈਣ ਚੱਲ ਗਿਆ ਇੱਥੇ ਤੁਹਾਡੇ।
ਅੱਛਾ।
ਤੇ ਤੁਸੀਂ ਹੈ ਨਹੀਂ ਉਦਣ ਘਰ ਕੇ ਜਾਂ ਸੁੱਤੇ ਸੀ, ਤੇ ਤਾਈ ਨੇ ਮੈਨੂੰ ਬੜੀਆਂ ਵੱਧ ਘੱਟ ਗੱਲਾਂ ਕੀਤੀਆਂ।
ਕੀ ਕਹਿੰਦੀ ਸੀ?
ਇਹੋ ਕਹਿਣ ਡੇ ਸੀ ਵੀ ਤੁਹਾਡੇ ਕੋਲ ਆਪਣੀਆਂ ਨਹੀਂ ਚੀਜ਼ਾਂ ਲਈ ਜਾਂਦੀਆਂ, ਆਊਂ ਆ ਜਾਊਂ ਆ। ਮੇਰੀ ਤੇ ਰਹਿ ਗਈ ਸੀ ਬੰਬੀ ਤੇ, ਤੇ ਮੈਂ ਘਾਹ ਜਿਹਾ ਪੁੱਟਣਾ ਸੀ, ਤੇ ਹੋਰ ਕੋਈ ਗੱਲਬਾਤ ਨਹੀਂ, ਤੇ ਮੇਰੀ ਇੰਨੀ ਬੇਇੱਜ਼ਤੀ ਕੀਤੀ, ਕੋਈ ਗੱਲ ਨਹੀਂ ਕਰਨ ਵਾਲੀ।
ਉਹ ਤੂੰ ਪੁੱਤ ਮੈਨੂੰ ਪੁੱਛ ਲੈਣਾ ਸੀ ਨਾ ਫੋਨ ਤੇ, ਤੈਨੂੰ ਪਤਾ ਤਾਂ ਹੈਗਾ ਆਪਣੇ ਤਾਈ ਦੀ ਸੁਭਾਅ ਦਾ।
ਉਹ ਹੈ ਤੇ ਸਹੀ ਹੈ ਤਾਇਆ ਜੀ, ਪਰ ਇਹ ਆ ਵੀ ਮੈਂ ਤੇ ਕਹੀ ਮੰਗੀ, ਮੈਂ ਹੋਰ ਕੀ ਮੰਗ ਲਿਆ ਸੀ?
ਉਹ ਚੱਲ ਯਾਰ, ਹੁਣ ਉਹਦੀ ਗੱਲ ਛੱਡ, ਤੈਨੂੰ ਪਤਾ ਸਾਰਾ ਕੁਛ ਹੈਗਾ ਵਾ। ਗੁੱਸਾ ਤੇ ਤਾਂ ਕਰੇ ਵੀ ਜੇ ਤੈਨੂੰ ਪਤਾ ਨਹੀਂ ਉਹਦੇ ਸੁਭਾਅ ਦਾ।
ਉਹ ਆਹੋ, ਇਹ ਤੇ ਹੈ ਹੀ ਆ। ਨਾਲੇ ਤਾਇਆ ਜੀ, ਮੈਂ ਤੁਹਾਨੂੰ ਦੱਸਣ ਆਇਆ ਸੀ, ਮੇਰਾ ਬਾਹਰ ਦਾ ਕੰਮ ਬਣ ਗਿਆ ਵਾ। ਪਹਿਲਾਂ ਤੇ ਲਾਉਣ ਡੇ ਸੀ ਕੈਨੇਡਾ ਦਾ, ਤੇ ਹੁਣ ਹੋਰ ਕਿਸੇ ਦਾ ਲਾਇਆ ਵਾ। ਇਹ ਆ ਵੀ ਵੀਜ਼ਾ ਮੇਰਾ ਆ ਗਿਆ ਵਾ ਤੇ ਮੈਂ ਚੱਲ ਜਾਣਾ ਵਾ ਛੇਤੀ।
ਉਹ ਚੱਲ ਲਵਲੀ ਪੁੱਤ, ਤੇਰਾ ਬਾਹਰ ਦਾ ਕੰਮ ਬਣ ਗਿਆ ਤੇ ਵਧੀਆ ਹੋ ਗਿਆ, ਪਰ ਤੂੰ ਤੇ ਸਾਡੀ ਥਾਂ ਥਾਂ ਬੇਇੱਜ਼ਤੀ ਕਰਾਈ ਕਿ ਨਹੀਂ? ਤਾਇਆ ਜੀ ਪੈਸਿਆਂ ਦਾ ਪਤਾ ਕਰੋ, ਮੇਰੇ ਬਾਹਰ ਦੇ ਕਾਗਜ਼ ਲੱਗਣ ਡੇ ਆਊਂ ਆ ਫਲਾਣ ਢੀਂਗ ਆ, ਤੇ ਜੇ ਅਸੀਂ ਪਤਾ ਕਰਦੇ ਰਹੇ ਆ ਤੇ ਮੁੜ ਕੇ ਘਰ ਆਣ ਕੇ ਜਵਾਬ ਦੇ ਦਿੰਦਾ ਰਿਹਾ। ਹੁਣ ਕਿੱਥੋਂ ਚੁੱਕੇ ਪੈਸੇ ਤੁਸੀਂ?
ਉਹ ਤਾਇਆ ਜੀ, ਚੁੱਕਣੇ ਕਿੱਥੋਂ ਆ? ਉਹ ਰੁਪਿੰਦਰ ਦੇ ਪ੍ਰਾਹੁਣੇ ਨੇ ਦਿੱਤੇ ਆ ਸਾਰੇ ਹੀ, ਤੇ ਕੋ ਫੁੱਫੜ ਨੇ ਦਿੱਤੇ ਆ, ਹੋਰ ਮੈਂ ਕਿੱਥੋਂ ਚੁੱਕਣੇ ਸੀ?
ਉਹਨਾਂ ਕੋਲ ਯਾਰ ਕਿੱਥੋਂ ਆ ਗਏ ਇੰਨੇ ਪੈਸੇ? 25 ਲੱਖ ਰੁਪਈਆ ਸੀ ਤੇ ਫੁੱਫੜ ਕੋ ਤੇ ਆਪਣਾ ਨਹੀਂ ਸਰਦਾ ਤੇ ਤੁਹਾਨੂੰ ਕਿੱਥੋਂ ਦੇ ਤੇ ਉਹਨਾਂ?
ਉਹ ਮੈਂ ਤੇ ਤੁਹਾਨੂੰ ਅੱਗੇ ਵੀ ਦੱਸਿਆ ਵਾ ਵੀ ਅੱਗੇ ਕੈਨੇਡਾ ਦਾ ਲਾਉਣ ਡੇ, ਉੱਥੋਂ ਦਾ ਨਹੀਂ ਗਾ ਲਾਇਆ, ਹੁਣ ਥੋੜ੍ਹੇ ਹੀ ਲੱਗੇ ਆ। ਮੈਂ ਤੇ ਉਹਨਾਂ ਨੂੰ ਆਖਿਆ ਵੀ ਪੈਲੀ ਤੇ ਚੁੱਕ ਦਿੰਨਾ ਵਾ, ਪਰ ਉਹ ਮੰਨੇ ਹੀ ਨਹੀਂ।
ਚੱਲ ਵਧੀਆ ਕੀਤਾ ਜੋ ਹੋ ਗਿਆ।
ਜੋਤ ਨੇ ਵੀ ਕਿਹਾ ਸੀ ਵੀ ਚੱਲ ਕੋਈ ਗੱਲ ਨਹੀਂ, ਬਾਅਦ ਚ ਦੇ ਦੀ, ਤੇ ਮੈਂ ਚੱਲ ਤਾਏ ਨੂੰ ਦੱਸ ਦਿੰਨਾ।
ਚੱਲ ਵਧੀਆ ਕੀਤਾ ਦੱਸਤਾ ਤੇ।
ਆਹੋ, ਕਰ ਆਵਾਂ ਨਹੀਂ ਤੇ ਮੋਟਰ ਬੰਦ ਮੈਂ?
ਨਹੀਂ ਨਹੀਂ, ਮੈਂ ਕਰ ਆਊਂਗਾ, ਚੱਲ ਤੂੰ ਘਰੋਂ।
ਚਲੋ ਠੀਕ।
ਇਹ ਮੇਰੇ ਨਾਲ ਝੂਠ ਬੋਲਣ ਡਿਆ ਵੀ ਕੁਛ ਜੋਤ ਨੇ ਦੇ ਤੇ ਆ ਤੇ ਕੁਛ ਦੇ ਤੇ ਆ ਭੂਆ ਨੇ ਤੇ ਫੁੱਫੜ ਨੇ। ਯਾਰ ਜੋਤ ਦਾ ਤੇ ਹੁਣ ਹੀ ਵਿਆਹ ਹੋਇਆ ਵਾ। ਵੇਖ ਲਾ, ਇਹ ਸਾਡਾ ਬੁੱਧੂ ਜਿਹਾ ਈ ਓ ਤੇ ਇਹਦਾ ਕੰਮ ਨਹੀਂ ਉਹ ਬਣ ਡਿਆ, ਕਦੋਂ ਦੇ ਅਸੀਂ ਲੱਗੇ ਆ। ਤੇ ਉਹਨਾਂ ਦੀ ਕਿਸਮਤ ਵੇਖ ਲਾ ਦੋਵਾਂ ਭੈਣ ਭਰਾਵਾਂ ਦੀ, ਕੁੜੀ ਚੰਗੇ ਸੌਖੇ ਘਰ ਵਿਆਹੀ ਗਈ ਓ, ਬਾਕੀ ਉਹਨਾਂ ਨੇ ਬਾਹਰ ਦਾ ਇਹਦਾ ਵੀਜ਼ਾ ਲਵਾ ਤਾ ਈ ਓ ਤੇ ਕੰਮ ਇਹਦਾ ਬਣ ਗਿਆ ਈ ਓ। ਇੱਦਾਂ ਕਰਨਾ ਵਾ, ਰਮਨ ਨੂੰ ਜਾ ਕੇ ਦੱਸਣਾ ਵਾ ਵੀ ਜੋਤ ਨੇ ਪੈਸੇ ਲਾਤੇ ਸਾਰੇ ਲਵਲੀ ਦੇ ਮਗਰ ਬਾਹਰ ਵਾਸਤੇ।
ਆ ਗਏ ਜੇ?
ਆਹੋ ਆ ਗਏ। ਮੇਰੀ ਗੱਲ ਸੁਣ।
ਹਾਂਜੀ।
ਲਵਲੀ ਨਾਲ ਕੀ ਹੋਈ ਸੀ ਗੱਲ ਤੇਰੀ?
ਕੀ ਗੱਲ ਹੋਈ ਸੀ ਲਵਲੀ ਨਾਲ ਮੇਰੀ?
ਉਹ ਕਹਿੰਦਾ ਸੀ ਮੈਂ ਕਹੀ ਲੈਣ ਗਿਆ ਤੇ ਤਾਈ ਨੇ ਮੈਨੂੰ ਗੱਲਾਂ ਬੜੀਆਂ ਕੀਤੀਆਂ।
ਕਾਦੀ ਗੱਲ ਕੀਤੀ? ਕਹੀ ਹੈ ਨਹੀਂ ਸੀ ਘਰ, ਤੁਸੀਂ ਵੀ ਪਤਾ ਨਹੀਂ ਕਿੱਥੇ ਰੱਖੀ ਸੀ। ਤੇ ਮੈਂ ਕਿਹਾ ਵੀ ਘਰ ਹੈ ਨੀ ਗੀ ਕਹੀ, ਤੇ ਤੇਰੇ ਕੋਲ ਮੈਂ ਕਿਹਾ ਕਹੀ ਵੀ ਹੈ ਨੀ ਗੀ। ਕਿੰਨੇ ਕੁ ਦੀ ਆਉਣੀ? 100 150 ਦੀ ਆਜੂਗੀ, ਵੱਡੀ ਗੱਲ ਆ। ਤੇ ਮੰਗਦਾ ਫਿਰਨ ਡਿਆ ਵਾਂ ਤੂੰ। ਇਹੋ ਗੱਲ ਹੀ ਕਹੀ ਆ, ਇਹ ਤੋਂ ਵੱਧ ਤੇ ਮੈਂ ਕੁਛ ਨਹੀਂ ਕਿਹਾ।
ਚੱਲ ਜੇ ਹੈਗੀ ਸੀ ਘਰ ਤੇ ਯਾਰ ਤੂੰ ਦੇ ਦਿੰਦੀ ਕਹੀ ਦੀ ਕਿਹੜੀ ਗੱਲ।
ਸਾਹਮਣੇ ਹੈ ਨਹੀਂ ਸੀ, ਮੈਂ ਕਿਹੜੀ ਵਰਤਦੀ ਆ ਕਹੀ ਵੀ ਮੈਨੂੰ ਪਤਾ ਵਾ। ਤੁਸੀਂ ਨੱਕੇ ਨੁੱਕੇ ਬੰਨ੍ਹਦੇ ਜੇ ਤੇ ਉਹ ਤੁਸੀਂ ਬੰਬੀ ਤੇ ਰੱਖ ਆਉਂਦੇ ਜੇ।
ਨਾਲੇ ਇੱਕ ਗੱਲ ਹੋਰ ਦੱਸ ਆਇਆ ਈ ਉਹ ਵੀ ਮੇਰਾ ਬਾਹਰ ਦਾ ਕੰਮ ਬਣ ਗਿਆ ਵਾ।
ਹਾਂ। ਹੈਂ, ਬਾਹਰ ਦਾ ਕੰਮ?
ਓਏ ਆਹੋ।
ਉਹ ਕਿੱਦਾਂ ਬਣ ਗਿਆ ਉਹਦਾ?
ਪਤਾ ਨਹੀਂ ਉਹ ਤੇ ਮੈਂ ਕਿਹਾ ਮੇਰੀ ਗੱਲ ਸੁਣ, ਪੈਸੇ ਕਿੱਥੋਂ ਲਏ ਆ? ਪੈਸੇ ਕਹਿੰਦਾ ਕਿੱਥੋਂ ਲੈਣੇ ਸੀ, ਉਹ ਜੋਤ ਹੋਣਾ ਨੇ ਦੇ ਦਿੱਤੇ ਆ ਤੇ ਕੁਛ ਭੂਆ ਹੋਣਾ ਨੇ ਕਰਤੇ ਆ।
ਵੇਖ ਲਾ ਭੂਆ ਕਿੱਡੀ ਚਲਾਂ ਫਿਰ, ਸਾਡੇ ਕੋਲ ਹਿੱਸਾ ਮੰਗਦੀ ਆ ਤੇ ਉਹਨੂੰ ਪੈਸੇ ਦਿੰਦੀ ਫਿਰਦੀ ਆ ਵੀ ਬਾਹਰ ਘੱਲਣਾ ਉਹਨੂੰ। ਫਿਰ ਸਾਡੇ ਨਾਲ ਰਿਸ਼ਤਾ ਉਹਦਾ ਕਾਹਦਾ ਹੋਇਆ? ਲਵਲੀ ਨਾਲ ਹੀ ਹੋਇਆ। ਕੱਲ ਨੂੰ ਲਵਲੀ ਮਿਲੂ ਗਿਲੂਗਾ, ਅਸੀਂ ਤਾਂ ਨਹੀਂ ਜਾਣਾ ਫਿਰ।
ਉਹ ਮੇਰੀ ਗੱਲ ਸੁਣ, ਕਿਸਮਤ ਵੇਖ ਦੋਵਾਂ ਭੈਣ ਭਰਾਵਾਂ ਦੀ, ਉਹ ਕੁੜੀ ਕਿੱਡੇ ਸੌਖੇ ਘਰ ਚਲ ਗਈ ਉਹ ਤੇ ਇਹਦਾ ਬਾਹਰ ਦਾ ਕੰਮ ਬਣ ਗਿਆ ਈ।
ਹਾਏ ਹਾਏ, ਅਸੀਂ ਤਾਂ ਜਿਹੜੀਆਂ ਸਕੀਮਾਂ ਘੜੀਆਂ ਸੀ, ਸਾਡੀਆਂ ਤਾਂ ਘੜੀਆਂ ਘੜਾਈਆਂ ਹੀ ਰਹਿ ਗਈਆਂ। ਕੋਈ ਵੀ ਕਾਮਯਾਬ ਨਹੀਂ ਹੋਈ, ਮੁੰਡਾ ਵੀ ਸੈੱਟ ਹੋ ਗਿਆ ਤੇ ਕੁੜੀ ਵੀ ਆਪਣੇ ਘਰ ਸੌਖੀ ਆ। ਸਾਡੇ ਹੱਥ ਪੱਲੇ ਤੇ ਕੁਛ ਵੀ ਨਹੀਂ ਲੱਗਾ।
ਵੇਖ ਲੈ ਰਮਨ, ਸਾਡੇ ਬੁੱਧੂ ਦਾ ਕੰਮ ਨਹੀਂ ਉਹ ਬਣ ਡਿਆ। ਕਦੋਂ ਦੇ ਅਸੀਂ ਲੱਗੇ ਆ, ਕਦੇ ਕਿਤੇ ਕਾਗਜ਼ ਲਾ, ਕਦੇ ਕਿਤੇ ਲਾ। ਦੋਵਾਂ ਭੈਣ ਭਰਾਵਾਂ ਦੀ ਇੰਨੀ ਤੇਜ਼ ਹੀ ਉਹ ਕਿਸਮਤ ਵੀ ਕੋਈ ਗੱਲ ਨਹੀਂ ਕਰਨ ਵਾਲੀ। ਪੈਲੀ ਅਸੀਂ ਲੈਣ ਡੇ ਸੀ, ਉਹ ਵੀ ਮਹਾਰਾਜ ਨੇ ਉਹਨਾਂ ਦਾ ਇਹੋ ਜਿਹਾ ਕੰਮ ਸਵਾਰਤਾ ਸੀ ਵੀ ਉਹ ਕੁੜੀ ਨੇ ਲਾਤੇ ਸਾਰੇ ਪੈਸੇ। ਰਮਨ, ਮੈਨੂੰ ਤਾਂ ਸਮਝ ਨਹੀਂ ਆਉਂਦੀ ਜੋਤ ਹੋਣਾ ਦਾ ਇੰਨਾ ਪੈਸਾ ਕਿੱਥੋਂ ਆ ਗਿਆ ਹੋਊਗਾ? 25-30 ਲੱਖ ਰੁਪਈਆ ਲੱਗਾ ਉਹਨਾਂ ਦੇ।
ਹਾਏ ਹਾਏ, ਮੈਨੂੰ ਇਹ ਗੱਲ ਦਾ ਨਹੀਂ ਜੇ ਪਤਾ, ਮੈਨੂੰ ਤਾਂ ਚੱਕਰ ਆਉਣ ਡੇ ਜੇ ਗੱਲ ਸੁਣ ਕੇ। ਹਾਏ, ਮੇਰੇ ਪੁੱਤ ਦਾ ਕੱਲ ਨਹੀਂ ਬਣੀ ਤੇ ਉਹ ਜਿਹਦਾ ਨਖੱਤੇ ਦਾ ਕੋਈ ਵੀ ਨਹੀਂ, ਨਾ ਮਾਂ ਨਾ ਪਿਓ, ਉਹ ਬਾਹਰ ਚੱਲ ਚੱਲਿਆ ਵਾ। ਮੈਨੂੰ ਤੇ ਇੰਨੀ ਟੈਨਸ਼ਨ ਵਾ, ਸਿਰ ਪਾਟ ਚੱਲਿਆ ਜੇ। ਮੈਨੂੰ ਤਾਂ ਕੋਈ ਦਵਾਈ ਦਿਓ, ਨਹੀਂ ਤੇ ਮੇਰਾ ਬਚਾਅ ਹੈ ਨਹੀਂ ਜੇ। ਇੱਕੋ ਗੱਲ ਹੀ ਮਨ ਵਿੱਚ ਆਈ ਜਾਣ ਡਈ ਆ। ਹਾਏ, ਮੈਂ ਤੇ ਬੜੇ ਸੁਪਨੇ ਸਜਾਏ ਸੀ, ਉਹਨਾਂ ਦੀ ਪੈਲੀ ਲਵਾਂਗੇ, ਐਦਾਂ ਕਰਾਂਗੇ, ਉਦਾਂ ਕਰਾਂਗੇ, ਪਰ ਉਹ ਸਾਰੇ ਸੁਪਨਿਆਂ ਤੇ ਪਾਣੀ ਫਿਰ ਗਿਆ ਜੀ।
ਚੱਲ ਹੁਣ ਤੂੰ ਇਹ ਆ ਵੀ ਕੋਈ ਬਿਮਾਰੀ ਨਾ ਲਵਾ ਲਈ।
ਹਾਏ, ਬਿਮਾਰੀ ਕਿਉਂ ਨਾ ਲਵਾ ਲਾਂ, ਮੇਰਾ ਪੁੱਤ ਘਰ ਬੈਠਾ ਵਾ, ਭਾਵੇਂ ਉਹ ਕਹਿਣ ਹੀ ਡਿਆ ਵਾ ਵੀ ਮੈਡੀਕਲ ਹੋਣਾ ਵਾ, ਜਿੰਨਾ ਚਿਰ ਜਾਂਦਾ ਨੀ ਗਾ ਓਨਾ ਚਿਰ ਫਿਕਰ ਤੇ ਹੈਗਾ ਹੀ ਆ ਨਾ। ਕੀ ਕਰਾਂ ਮੈਂ, ਕਿਹਨੂੰ ਦੱਸਾਂ? ਮੈਨੂੰ ਤਾਂ ਕੁਝ ਸਮਝ ਨਹੀਂ ਜੇ ਆਉਣ ਡਈ। ਉਦਾਂ ਦੀ ਭੂਆ ਵਾ, ਵੇਖ ਲਾ, ਦਲਜੀਤ ਦਾ ਉਹਨੂੰ ਮਾਸਾ ਦੁੱਖ ਨੀਗਾ ਵੀ ਦਲਜੀਤ ਦਾ ਕੰਮ ਬਣਿਆ ਵਾ ਜਾਂ ਨਹੀਂ ਬਣਿਆ। ਇੱਕ ਵਾਰ ਫੋਨ ਕਰਕੇ ਪੁੱਛਿਆ ਵਾ? ਉਹਨਾਂ ਹੀ ਦੋਵਾਂ ਭੈਣ ਭਰਾਵਾਂ ਦੀ ਹੋਈ ਮਰ ਚੱਲੀ ਆ। ਹਾਏ, ਉਹਨਾਂ ਦਾ ਮਾਂ ਪਿਓ ਹੈ ਨਹੀਂ ਆ। ਹਾਏ ਹਾਏ, ਮਾਂ ਪਿਓ ਹੈ ਨਹੀਂ ਆ, ਜਾਇਦਾਦ ਤੇ ਇੱਥੇ ਹੀ ਆ, ਉਹ ਤਾਂ ਨਹੀਂ ਉਹ ਨਾਲ ਲੈ ਗਏ।
ਨਾਲੇ ਰਮਨ ਇੱਧਰ ਵੇਖ, ਸਾਡੇ ਝੁੱਡੂ ਦੀ ਗੱਲ ਸੁਣ ਲਾ, ਹਰ ਇੱਕ ਗੱਲ ਲਵਲੀ ਦੇ ਕੰਨ 'ਚ ਪਾਉਂਦਾ ਏ। ਲਵਲੀ ਨੇ ਕਿਤੇ ਨਾਂ ਲਿਆ ਵਾ ਵੀ ਮੇਰਾ ਬਾਹਰ ਦਾ ਕੰਮ ਬਣ ਡਿਆ ਜਾਂ ਕਿੱਦਾਂ?
ਹਾਏ ਹਾਏ, ਕੱਲ ਮੈਂ ਗਈ ਤੇ ਰਿਸ਼ਤੇ ਦੀ ਗੱਲ ਵੀ ਨਖੱਤਾ ਦੱਸਣ ਡਿਆ ਸੀਗਾ। ਉਹ ਤੇ ਮੈਂ ਝਿੜਕਾਂ ਮਾਰ ਕੇ ਉਧਰੋਂ ਇਹਨੂੰ ਲੈ ਆਈ ਆ। ਮੈਂ ਕਿਹਾ ਕੋਈ ਅਕਲ ਨੂੰ ਹੱਥ ਮਾਰ ਨਖੱਤਿਆ, ਪਰਦਾ ਵੀ ਕੋਈ ਚੀਜ਼ ਹੁੰਦੀ ਆ। ਪਰ ਵੇਖ ਲਾ, ਉਹਨੇ ਕੰਨੋਂ ਕੰਨ ਖਬਰ ਹੋਣ ਨਹੀਂ ਦਿੱਤੀ। ਤੁਸੀਂ ਤਾਇਆ ਲੱਗਦਾ ਸੀ ਵੱਡਾ ਲਾਗੇ, ਚੱਲ ਫੇਰ ਵੀ ਗਵਾਂਢ ਸਲਾਹ ਲੈਣੀ ਬਣਦੀ ਸੀ। ਇੱਕ ਵਰਾ ਨਹੀਂ ਦੱਸਿਆ ਵੀ ਤਾਇਆ ਜੀ ਮੇਰਾ ਕੰਮ ਬਣ ਗਿਆ। ਹੁਣ ਬਣਿਆ ਵਾ, ਸਾਰੇ ਕੰਮ ਹੋਏ ਆ, ਫੇਰ ਤੁਹਾਨੂੰ ਦੱਸਿਆ। ਇਹਨੇ ਤਾਂ ਤੇਰਾ ਬੁੱਧੂ ਦਾ ਬੁੱਧੂ ਹੀ ਰਹਿਣਾ ਸਾਰੀ ਉਮਰ, ਖਰੇ ਅਕਲ ਆਉਣੀ ਨਹੀਂ ਇਹਨੂੰ ਤੇ।
ਆਪਣੇ ਬੁੱਧੂ ਦੀ ਗੱਲ ਸੁਣ ਲਾ, ਕਹਿੰਦਾ ਡੈਡੀ ਜੀ ਗੱਲ ਇਦਾਂ ਵਾ ਵੀ ਮੈਂ ਲਵਲੀ ਨੂੰ ਵਿਆਹ ਦੇ ਵਿੱਚ ਸੱਦਣਾ ਵਾ, ਤੇ ਮੈਂ ਕਿਹਾ ਵੀ ਉਹਨਾਂ ਨੇ ਵਿਆਹ ਕੀਤਾ ਸੀ ਕੁੜੀ ਦਾ, ਤੈਨੂੰ ਸੱਦਿਆ ਸੀ? ਕਹਿੰਦਾ ਕਿਹਾ ਤੇ ਹੈਗਾ ਸੀ, ਤੁਸੀਂ ਨਹੀਂ ਮੈਨੂੰ ਜਾਣਤਾ। ਉਹ ਮੈਂ ਕਿਹਾ ਕੋਈ ਸ਼ਰਮ 'ਚ ਡੁੱਬ ਕੇ ਮਰ, ਕੁੜੀ ਆਈ ਸੀ ਫੇਰਾ ਪਾਉਣ, ਅਗਲਾ ਇੱਕ ਵਾਰੀ ਨਹੀਂ ਆਖਿਆ ਸਾਨੂੰ ਵੀ ਆਓ ਤੁਸੀਂ ਤਾਇਆ ਜੀ ਘਰ।
ਕੋਈ ਨਹੀਂ, ਲਵਲੀ ਨੂੰ ਸੱਦਣਾ ਵਾ ਨਾ ਇਹਨੇ, ਇਹਦੀ ਮਿਲਣੀ ਤਾਂ ਕੈਂਠੇ ਨਾ ਕਰਵਾਉਂਗੀ। ਵੇਖੀ ਕਿੱਦਾਂ ਭਾਲਦੀ ਇਹਨੂੰ ਮੈਂ ਗਾੜੀ ਕਰਕੇ ਭੈਣ ਭਰਾਵਾਂ ਨੂੰ ਦੋਵਾਂ ਨੂੰ ਵੀ ਆਹ ਭੈਣ ਵਾ ਤੇ ਆਹ ਭਰਾ ਵਾ, ਇਹਨਾਂ ਦੀਆਂ ਕਰੋ ਮਿਲਣੀਆਂ। ਕਿੱਥੇ ਗਿਆ ਵਾ? ਇਹਨੂੰ ਆ ਲੈਣ ਦੋ, ਇਹਨੂੰ ਮੈਂ ਮੱਤ ਦਿੰਨੀ ਆ। ਮਰ ਜਾਣਿਆ, ਤੇਰਾ ਤਾਂ ਬਾਹਰ ਦਾ ਕੰਮ ਬਣਿਆ ਨਹੀਂ, ਉਹ ਚੱਲ ਚੱਲਿਆ ਈ ਓ। ਰੋਂਦਾ ਰਿਹਾ ਆਪਣੀ ਕਿਸਮਤ ਨੂੰ ਬੈਠਾ ਇੱਥੇ ਹੁਣ।
ਰਮਨ ਐਵੇਂ ਨਾ ਖਪੀ ਜਾ ਤੇ ਜਾ ਉੱਠ ਕੇ ਤੇ ਚਾਹ ਬਣਾ ਕੇ ਲਿਆ।
ਹਾਏ ਹਾਏ, ਚਾਹ ਸੁੱਜਣ ਡਈ ਤੁਹਾਨੂੰ, ਮੈਨੂੰ ਤਾਂ ਪਾਣੀ ਦਾ ਘੁੱਟ ਨਹੀਂ ਲੰਘਣ ਡਿਆ ਜਿੱਦਾਂ ਦੀਆਂ ਗੱਲਾਂ ਦੱਸਦੀਆਂ ਤੁਸੀਂ ਮੈਨੂੰ।
ਰਮਨ ਜੇ ਤੈਨੂੰ ਨਹੀਂ ਲੰਘਣ ਡਿਆ ਤੇ ਮੈਨੂੰ ਕਿਹੜਾ ਲੰਘਣ ਡਿਆ ਵਾ।
ਮੈਂ ਇੱਕ ਹਿਸਾਬ ਲਾ ਲਿਆ ਵਾ ਵੀ ਅੱਜ ਕੱਲ੍ਹ ਨਾ ਜੱਗ ਤੇ ਆਪਣਾ ਕੋਈ ਨਹੀਂ ਆ। ਇਹੋ ਹੀ ਆ ਵੀ ਜਿਹੜਾ ਸਗਾ ਭੈਣ ਭਰਾ ਵਾ ਨਾ, ਉਹੋ ਹੀ ਬਾਂਹ ਫੜਦਾ ਵਾ। ਨਹੀਂ ਤੇ ਚਾਚੇ ਤਾਇਆਂ ਦੇ ਬੁੱਕਲਾਂ ਚੋਂ ਨਾ ਅੱਜ ਕੱਲ੍ਹ ਪਿਆਰ ਕਿੱਥੋਂ ਮਿਲਣਾ ਵਾ, ਸੱਪ ਹੀ ਟੱਕਰਦੇ ਆ। ਜੇ ਮੈਂ ਕਿਹਾ ਵਾ ਨਾ ਵੀ ਮੇਰਾ ਵੀਜ਼ਾ ਆ ਗਿਆ ਵਾ ਤੇ ਕਿੱਦਾਂ ਰੰਗ ਉੱਡ ਗਿਆ ਸੀ। ਦੱਸ ਵੀ ਤੂੰ ਖੁਸ਼ ਹੋ ਜੇ ਵੀਜ਼ਾ ਆ ਗਿਆ ਵਾ ਤੇ। ਇਹਨਾਂ ਨੂੰ ਇਹੋ ਸਾੜਾ ਪੈ ਗਿਆ ਹੋਣਾ ਵਾ ਵੀ ਦਲਜੀਤ ਘਰ ਵਾ ਤੇ ਇਹਨੇ ਬਾਹਰ ਚਲ ਜਾਣਾ ਵਾ, ਕੁੜੀ ਸੌਖੇ ਘਰ ਵਿਆਹੀ ਗਈ ਆ। ਹੁਣ ਘਰ ਜਾ ਕੇ ਦੱਸੂਗਾ ਨਾ ਤੇ ਤਾਈ ਅੱਗੋਂ ਭੁੜਕੂਗੀ ਸਗੋਂ ਹੀ। ਭੁੜਕਦੀ ਆ ਤੇ ਭੁੜਕਦੀ ਰਹਿਣ ਦੇ, ਇੱਕ ਵਾਰੀ ਮੈਨੂੰ ਬਾਹਰ ਜਾਣਾ ਦੇ। ਇਹਨਾਂ ਨੇ ਸਾਹਮਣੇ ਕੋਠੀ ਪਾ ਕੇ ਦੱਸਣੀ ਆ ਵੀ ਇਕੱਲੇ ਨੇ ਕਮਾਈ ਕੀਤੀ ਉਹ। ਆਹ ਵੇਖ ਲਓ, ਜੋਤ ਨੂੰ ਮੈਂ ਫੋਨ ਕਰਕੇ ਕਹਿ ਦੇਣਾ ਵਾ ਵੀ ਇਹਨਾਂ ਨੂੰ ਫੋਨ ਨਹੀਂ ਕਰਨਾ ਤੂੰ ਜੇ ਮੈਂ ਬਾਹਰ ਚਲ ਗਿਆ ਤੇ। ਹੁਣ ਨਾਲੇ ਉਹਨੂੰ ਇੱਕ ਗੱਲ ਹੋਰ ਕਹਿ ਦੇਣੀ ਆ ਨਾ ਮੈਂ ਵੀ ਨਾ ਇਹਨਾਂ ਨੂੰ ਮੈਂ ਮਿਲ ਕੇ ਆਉਣਾ ਹੀ ਓ ਤੇ ਨਾ ਇਹਨਾਂ ਨੂੰ ਹੁਣ ਮੈਂ ਦੱਸਣਾ ਹੀ ਆ ਵੀ ਕਿੱਦਣ ਜਾਣਾ ਵਾ। ਜੋ ਮਰਜ਼ੀ ਕਰਦੇ ਰਹਿਣ ਆਪਣੇ ਘਰ। ਜੇ ਉਹਦੇ ਨਾਲ ਕਹੀ ਲੈਣ ਚੱਲ ਗਿਆ ਤੇ ਤਾਂ ਮੇਰੇ ਦੁਆਲੇ ਹੋ ਗਈ। ਦੱਸ ਕਹੀ ਨੂੰ ਭਲਾ ਸੋਨਾ ਲੱਗਾ ਸੀ ਜਿਹੜਾ ਮੈਂ ਲਾਹ ਲੈਣ ਲੱਗਾ ਸੀ।